ਕੌਣ ਆ ਗਿਆ ਵਾ? ਕੌਣ ਆ ਵੀਰ?
ਸਾਡੀ ਘਰੇ ਆ?
ਘਰੇ ਹੀ ਆ ਯਾਰ, ਕੀ ਆ?
ਯਾਰ, ਨੌਕਰੀ ਚਾਹੀਦੀ ਸੀ।
ਨੌਕਰੀ ਚਾਹੀਦੀ ਆ?
ਹਾਂਜੀ ਭਾਈ।
ਨੌਕਰੀ ਦਵਾ ਦਿੰਦੇ ਯਾਰ, ਕਾਹਦੀ ਨੌਕਰੀ ਚਾਹੀਦੀ ਤੁਹਾਨੂੰ ਦੱਸ?
ਨੌਕਰੀ ਯਾਰ, ਕੋਈ ਕੰਮ ਹੋਵੇ ਚੱਜ ਸਵਾਦ ਦਾ।
ਸਵਾਦ ਦਾ ਸਾਡੇ ਕੋਲ ਯਾਰ ਆਹ ਗੋਹਾ ਗੂਹਾ ਸੁੱਟਣਾ ਤੇ ਸੁੱਟ ਲਾ ਫਿਰ।
ਠੀਕ ਆ।
ਤੇ ਡੰਗਰਾਂ ਨੂੰ।
ਤੇ ਸੈਲਰੀ ਕਿੰਨੀ ਆ?
ਹੈਂ?
ਸੈਲਰੀ?
ਸੈਲਰੀ ਯਾਰ ਪੰਜ ਸੌ ਦੇ ਦੇਣਾ ਤੈਨੂੰ ਮਹੀਨੇ ਦਾ।
ਨਹੀਂ ਯਾਰ, ਏਦਾਂ ਨੀ ਨਾ ਕਰਨਾ, ਪੈਗ ਵੀ ਲਾਣਾ ਹੁੰਦਾ ਵਾ।
ਪੈਗ ਲਾਉਣਾ? ਇੱਧਰ ਆ ਯਾਰ, ਛਾਵੇਂ ਪੈ ਗਰਮੀ।
ਯਾਰ, ਦਿਨ ਦੇ ਦਸ ਰੁਪਏ ਦੇ ਹਾਂ।
ਹੈਂ?
ਦਿਨ ਦੇ ਦਸ ਰੁਪਏ ਦੇ ਤੇ ਮਹੀਨੇ ਦੇ ਪੰਜਾਹ ਰੁਪਏ।
ਨੂੰ ਨਾ ਆਪਣੇ ਜਿਹੜੇ ਫੋਨ ਹੈਗਾ ਤੇ ਕੋਲ, ਜਿੰਨੇ ਤੇਰੇ ਕੋਲ ਜੋ ਵੀ ਪੈਨ ਕਾਰਡ ਹੈ ਜਾਂ ਰਾਸ਼ਨ ਕਾਰਡ ਹੈ, ਹੋਰ ਆਧਾਰ ਕਾਰਡ ਹੈ, ਇਹ ਮੈਨੂੰ ਲਿਆ ਕੇ ਤੇ ਇਹ ਦੱਸ, ਮੈਂ ਉਹ ਦੇਖਣਾ ਯਾਰ ਤੂੰ ਕਿੱਥੇ ਕਿੱਥੇ ਦਾ, ਦਿਖਾ ਯਾਰ।
ਹਾਂ ਹਾਂ। ਆਇਓ ਆਧਾਰ ਕਾਰਡ ਉੱਨੀ ਸੌ ਸੰਤਾਲੀ ਹਾਂ, ਫਰਵਰੀ ਮਹੀਨਾ ਤੀਹ ਤਰੀਕ ਨੂੰ।
ਅੱਛਾ।
ਤੇ ਆ ਵੇਖ ਲਾ।
ਠੀਕ।
ਹੋਰ ਕੀ ਚਾਹੀਦਾ ਜੀ?
ਤੇਰਾ ਨਾਮ ਜਾਦੂ ਆ?
ਆਹੋ।
ਜਾਦੂ ਕਿਉਂ ਰੱਖਿਆ ਵਾ? ਹੱਸਿਆ ਨਾ।
ਹਾਂ।
ਉਹ ਫਿਲਮ ਚ ਦੇਖਦੇ ਨੀ ਰਾਤ ਕਿਤੇ?
ਨਹੀਂ ਨਹੀਂ, ਉਹ ਤਾਂ ਨਹੀਂ ਨਹੀਂ, ਉਹ ਤੋਂ ਪਹਿਲਾਂ ਰੱਖਿਆ ਸੀ ਯਾਰ, ਉਹ ਜੰਮਿਆ ਨਹੀਂ ਉਦੋਂ।
ਟਿਉਂ, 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 ਟਿਉਂ। ਅੱਛਾ।
ਫਿਲਮ ਚ ਮਾਮਾ ਦੋ ਹਜ਼ਾਰ ਇੱਕੀ ਚ ਬਣੀ ਆ।
ਤੂੰ ਕਿੰਨੇ ਚ ਜੰਮਿਆ?
ਉੱਨੀ ਸੌ ਸੰਤਾਲੀ।
ਅੱਛਾ।
ਉਹਨੇ ਮੇਰੇ ਵਾਲੇ ਵੇਖ ਕੇ ਫਿਲਮ ਬਣਾਈ, ਤੈਨੂੰ ਪਤਾ?
ਅੱਛਾ, ਤੇਰੇ ਵੱਲ ਵੇਖ ਕੇ ਬਣਾਈ ਆ। ਪੂਰਾ ਜਾਦੂ ਲੱਗਣ ਡਿਆ ਪੂਰਾ, ਇਹਦਾ ਮੂੰਹ ਵੇਖੋ।
ਨਹੀਂ ਵਧੀਆ।
ਜਾਦੂ ਹੈ ਇਹ ਕੋਈ ਜਾਂ ਖੁਦਾ ਕੀ ਮਾਇਆ ਹੈ।
ਹਾਂ, ਰਾਸ਼ਨ ਕਾਰਡ।
ਯਾਰ, ਕਿੰਨੇ ਜੀ ਆ ਤੁਹਾਡੇ?
ਸਾਡੇ? ਰੁਕ ਜਾ, ਵੇਖਣਾ ਪੈਣਾ, ਮਾਤਾ ਨੂੰ ਫੋਨ ਕਰ ਦੇ। ਆ ਵੇਖ ਲੈ ਯਾਰ।
ਕਿੰਨੇ ਆ?
ਆ ਵੇਖਣਾ ਯਾਰ ਤੂੰ ਬਾਲਾ ਜੀ।
ਉਹ ਬਾਰਾਂ ਭਰਾ ਟਾਈਮ ਵਾ।
ਅੱਛਾ, ਬਾਰਾਂ ਵਜੇ ਆ।
ਉਹ ਕੀ ਆ ਤੇਰੇ ਮਾਮਾ, ਇੰਨਾ ਰਾਸ਼ਨ ਤੁਸੀਂ ਕਰਦਾ ਹੈ?
ਹੈਂ?
ਇੰਨਾ ਰਾਸ਼ਨ ਕੀ ਕਰਦੇ ਤੁਸੀਂ?
ਯਾਰ, ਘਰ ਦੇ ਵੇਖਣਾ ਪਹਿਲੇ ਕਿੰਨੇ ਆ।
ਤਾਂ ਲੈ ਯਾਰ, ਤੁਹਾਡੇ ਪਰਦਾਦੇ ਹਜੇ ਤੱਕ ਵੀ ਜਿੰਦੇ, ਦਾਦੇ ਪਰਦਾਦੇ, ਉਹ ਕਿਉਂ?
ਉਹ ਫੇਰ ਮਾਮਾ ਏਦਾਂ ਹੀ ਆ ਨਾ।
ਉਹ ਜ- ਜੜੀ ਬੁੱਟੀ ਖਾਧੀ ਕੋਈ ਪੁਰਾਣੀ?
ਆਹ।
ਕਿਹੜੀ ਯਾਰ, ਮੈਨੂੰ ਵੀ ਲੈ ਕੇ ਦੇ ਦੇ।
ਉਹ ਯਾਰ ਹੁਣ ਬੰਦ ਹੋ, ਬੈਨ ਹੋ ਗਈ ਆ।
ਬੈਨ ਹੋ ਗਈ?
ਹਾਂ।
ਕਿਉਂ, ਉਹ ਵੈਬਸਾਈਟ ਆ ਕੋਈ?
ਆਹੋ।
ਆ ਜਾ ਭਰਾ, ਤੂੰ ਕਿੱਥੋਂ ਆਇਆ?
ਉਹ ਫੋਨ ਫੜਾ ਮੇਰਾ, ਤੂੰ ਘਰੇ ਲੈ ਆਏ।
ਗੱਲਾਂ ਵਾਲੀਆਂ ਜਾ- ਗੱਲਾਂ ਜਾਦੂ ਵਾਲੀਆਂ ਹੀ ਕਰਦਾ।
ਤੀਹ ਯਾਰ ਜੀ।
ਰੁਕ ਜਾ ਯਾਰ, ਮੈਂ ਫੱਟੀ ਫੜ ਲਾਂ ਯਾਰ, ਖਲੋ, ਮੇਰੀਆਂ ਲੱਤਾਂ ਦੁਖਣ ਲੱਗ ਜਾਂਦੀਆਂ, ਬਹਿ ਕੇ ਗੱਲ ਕਰਦੇ ਆ।
ਬਹਿ ਬਹਿ ਯਾਰ, ਤੂੰ ਬਹਿ।
ਆ ਯਾਰ ਬਹਿ, ਤੂੰ ਕੀ ਕਹਿਣਾ ਦਾ ਹੁਣ ਮੈਨੂੰ?
ਤੀਹ ਆ ਹਨਾ, ਤੇ ਤੂੰ ਮੈਨੂੰ ਦੇ ਦੀ ਪੈਸੇ ਸਾਢੇ ਤਿੰਨ ਸੌ।
ਸਾਢੇ ਤਿੰਨ ਸੌ?
ਹਾਂ, ਤੇ ਇੱਕ ਬੋਤਲ।
ਮਹੀਨੇ ਦਾ?
ਮਹੀਨੇ ਦਾ ਇੱਕ ਬੋਤਲ ਲੈ ਆਈ ਤੇ ਸਾਢੇ ਤਿੰਨ ਸੌ ਤੇ ਦੋ ਭੁਜੀ ਦੇ ਪੈਕਟ, ਬਸ।
ਹੋਰ ਕਾ?
ਬਸ ਬਸ।
ਤੂੰ ਤੇ ਫਿਰ ਪਹਿਲਾਂ ਪ੍ਰੈਕਟੀਕਲ ਤੁਹਾਨੂੰ ਮੈਂ ਦੇਖਣਾ ਵਾ।
ਹਾਂਜੀ।
ਓਏ ਜਾ ਜਾ ਕੇ ਇਹਨੂੰ ਪ੍ਰੈਕਟੀਕਲ ਇਹਦਾ ਤੂੰ ਗੋਇਆ ਐਪਸ਼ਨ ਕਰਾਵੇ ਕਰਦਾ ਕਿ ਨਹੀਂ?
ਰੁਕੋ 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 ਰੁਕੋ, ਤੁਸੀਂ ਭਾਜੀ ਪਹਿਲਾਂ ਨੌ- ਨੌਕਰੀ ਕਿਹੜੀ ਕਰਦੀ ਸੀ ਪਹਿਲਾਂ?
ਪਹਿਲਾਂ ਯਾਰ ਮੈਂ ਸੋਨੂ ਮਿਸਤਰੀਆਂ ਲੱਗਾ ਸੀ, ਉਹ ਸੀਮੈਂਟ ਸੂਮੈਂਟ ਬਣਾਉਣਾ ਸੀ।
ਅੱਛਾ।
ਤੇ ਲਵਾਂਦੇ ਖੜਦਾ ਸੀ ਕੋਠਿਆਂ ਤੇ।
ਅੱਛਾ।
ਹਾਂ।
ਭਾਜੀ, ਤੁਹਾਨੂੰ ਇਹ ਨੌਕਰੀ ਮਿਲਣੀ, ਤੁਸੀਂ ਇਹਨੂੰ ਦੇਈ ਜਾਣੇ ਜੇ।
ਹਾਂ। ਉਹ ਚੁੱਪ ਕਰ ਸਾਲਿਆ, ਭੇਤ ਨਹੀਂ ਖੋਲਣਾ।
ਭਾਜੀ ਕੀ ਕਹਿੰਦੇ ਜੇ? ਭਾਜੀ ਕੀ ਕਹਿੰਦੇ?
ਉਹ ਕੱਖ ਨੀ ਕੱਖ।
ਓ ਯਾਰ, ਇਹ ਕਹਿਣ ਡਿਆ ਕਿ ਤੁਸੀਂ ਫੌਜ ਦੀ ਭਰਤੀ ਵੇਖਣੀ। ਮੈਂ ਕਿਹਾ ਮੈਂ ਕੀ ਕਰਨੀ ਯਾਰ, ਇੰਨੇ ਡੰਗਰ ਦੇ ਦੇ ਓਏ ਡੰਗਰ ਛੱਡ ਕੇ ਹੁਣ ਮੈਂ ਫੌਜ ਦੀ ਭਰਤੀ ਵੇਖਣ ਚੱਲ ਜਾ।
ਹਾਂ, ਤੇ ਆਹ ਡੰਗਰ ਕਿੱਥੇ ਜਾਣੇ ਫਿਰ? ਤੂੰ ਵੀ ਯਾਰ ਦਿਮਾਗ ਲਾ ਝੇਲਿਆ।
ਚੱਲ ਆ, ਤੇਰੀ ਪ੍ਰੈਕਟੀਕਲ ਹੀ ਹੈ। ਆ ਗੋਇਆ ਪੇੜੇ ਕਰ।
ਚੱਲ ਠੀਕ ਆ। ਆ ਗਈ ਹੈ।
ਭਾਜੀ, ਕਿੱਥੇ ਸੁਣਨਾ ਹੀ ਗੋਇਆ?
ਇਹਨੂੰ ਇਹਨੂੰ ਕਹੀ
ਕਈ ਤਾਂ ਤੁਸੀਂ ਮੇਰੇ ਤੋਂ ਵੱਡੀ ਰੱਖੀ, ਕੀ ਗੱਲ ਬੰਦੇ ਵਾੜਨ?
ਭਰਾ, ਇਹਨੂੰ ਕਹੀ ਕੀ ਕਹਿੰਦੇ ਆ?
ਹਾਂ।
ਚੱਲ ਤੈਨੂੰ ਮੈਂ ਤੈਨੂੰ ਸਮਝ ਲੱਗ ਗਈ ਨਾ, ਮੈਂ ਤੈਨੂੰ ਦੱਸਿਆ ਨਾ ਕੀ ਕੀ ਆ।
ਹਾਂਜੀ ਹਾਂਜੀ।
ਤੇ ਹੁਣ ਦਾ ਇਹਦਾ ਨਾਂ ਕੀ ਆ ਪਹਿਲੇ?
ਇਹਦਾ ਇਹਦੇ ਨਾਲ ਮੈਗੀ ਖਾਈ ਦੀ ਹੈ ਚਮਚੇ ਨਾਲ।
ਆਹੋ। ਉਹ ਭਰਾ, ਮੈਗੀ ਥੋੜਾ ਨਾ ਖਾਣੀ ਐ ਨਾ।
ਹਾਂ।
ਉਹ ਇਹਨਾਂ ਟਿੰਗਲੀ, ਇਹ ਟਿੰਗਲੀ ਕਹਿੰਦੇ ਇਹਨੂੰ। ਐ ਕਰਕੇ ਤੂੜੀ ਲਾਈ ਦੀ ਐ ਥੱਲੇ ਨੂੰ ਕਰਕੇ।
ਅੱਛਾ। ਅੱਛਾ।
ਉਹ ਤੂੰ ਹੁਣ ਕਿਤੇ ਮੈਗੀ ਨਾ ਖਾ ਲਾ ਜੀ, ਘਰ ਨਾ ਲੈ ਜੀ ਇਹਨੂੰ ਕਿਤੇ, ਅੱਗੇ ਬੜੀ ਮਹਿੰਗੀ ਆਈ ਆ।
ਉਹ ਨਹੀਂ ਨਹੀਂ,
ਚੱਲ ਇਹਨੂੰ ਕੀ ਕਹਿੰਦੇ ਫਿਰ?
ਇਹਨੂੰ ਥੋੜਾ ਹੁਣੇ ਤੂੰ ਦੱਸਿਆ ਥੋੜਾ ਕਹਿਣਾ ਇਹਨੂੰ।
ਕੀ? ਉਹ ਥੋੜਾ ਨੀ ਭਰਾ, ਤੂੰ ਕਿਤੇ ਕੰਧਾਂ ਨਾ ਤੋੜਨ ਲੱਗ ਜੀ, ਇਹ ਫੋੜਾ ਫੋੜਾ।
ਹਾਂ, ਥੋੜਾ ਥੋੜਾ।
ਯਾਰ ਤੂੰ ਆਪਣੇ ਉਹ ਨੌਕਰੀ ਲੈਣ ਆਇਆ ਸਾਢੇ ਤਿੰਨ ਸੌ ਰੁਪਏ ਚ ਤੇ ਤੂੰ ਇੰਨਾ ਕੰਮ ਨਾ ਖਰਾਬ ਕਰ
ਯਾਰ ਕੰਮ ਇੰਨਾ ਸਾਢੇ ਤਿੰਨ ਸੌ ਲਿਆ, ਪ੍ਰੈਕਟੀਕਲ ਦਈਏ ਤੈਨੂੰ ਆਪਣਾ।
ਇਹਦਾ ਪ੍ਰੈਕਟੀਕਲ ਤਾਂ ਹੋਈ ਚੱਲ ਆ ਪੇੜੇ ਕਰੋ ਉਹ।
ਦੇ।
ਚੱਲ ਕਿੱਧਰ ਕਰਨਾ ਓਏ?
ਆਹੋ, ਇੱਧਰ ਕਰ ਹਾਂ ਭਲਾ ਕਰਦਾ ਤੂੰ।
ਹਾਂਜੀ ਭਾਈ, ਕਰੀਏ ਸਟਾਰਟ?
ਯਾਰ ਆਹ ਲੱਡੂਆਂ ਵਾਂਗ ਨਾ ਨਾ ਖਿਲਾਰ ਤੂੰ, ਲੱਡੂਆਂ ਵਾਂਗ ਖਿਲਾਰੀ ਦੀ।
ਯਾਰ ਮੈਂ ਕਰਾਂ ਹੁਣ
ਸਫਾਈ ਵਾਲਾ ਕੰਮ ਚਾਹੀਦਾ ਸਾਨੂੰ ਵੀਰੇ, ਨਹੀਂ ਤੇ ਦੇਸੀ ਦੇ
ਪਰ ਹੋਇਆ ਤੇਰੇ ਕਈ ਵੱਜ ਜਾਣੀ ਆ।
ਦੇ ਦੇਸੀ ਦਾਰੂ ਦੀ ਬੋਤਲ ਤੇਰੀ ਮੈਂ ਕੱਟ ਲੈਣੀ, ਤੂੰ ਇਹ ਕੰਮ 'ਚ ਪਾਸ ਵਾਂ ਵੈਸੇ।
ਹੋੜਾ ਜੋ ਵੀ ਥੋੜਾ ਕਰ ਦੇ ਇਹਨੂੰ। ਆ ਜਾ।
ਉਹ ਭਰਾ, ਇੰਨੀ ਦੂਰ ਨਹੀਂ ਖੜਨਾ, ਪੱਠਿਆਂ 'ਚ ਨਾ ਵਾੜਦੀ, ਡੰਗਰਾਂ ਨੂੰ ਪੱਠੇ ਪਾਉਣੇ ਹੁੰਦੇ ਆ।
ਹਾਂ, ਇਹਨੂੰ ਇੱਧਰ ਕਰਤਾ ਵਾ ਤੂੰ ਹੁਣ ਵੇਖ ਨੂੰ ਕਹਿੰਦੇ ਆ। ਆ ਲੈ ਕਰਤਾ ਹੀ।
ਆਹੋ, ਤੂੰ ਹੁਣ ਪਾਸ ਵਾਂ।
ਲਿਆ ਦੇ ਦਸ ਰੁਪਏ ਦੇ।
ਦਸ ਰੁਪਏ?
ਆਹੋ।
ਉਹ ਯਾਰ ਇਹ ਦਸ ਰੁਪਏ, ਤੂੰ ਦਸ ਰੁਪਏ ਜਿੰਨਾ ਕੰਮ ਤੇ ਕੀਤਾ ਨੀ ਆ ਗੋਏ।
ਗੂਗਲ ਪੇ ਕਰ ਦੇ ਯਾਰ।
ਉਹ ਨਹੀਂ, ਤੂੰ ਦਸ, ਉਹ ਮੈਂ ਕਰ ਦੇਣਾ।
ਗੂਗਲ ਪੇ ਕਰ ਯਾਰ। ਤੂੰ ਕਰ ਯਾਰ।
ਉਹ ਤੂੰ ਮੇਰੀ ਗੱਲ ਸੁਣ,
ਚੱਲ ਠੀਕ ਹੈ, ਕਰ ਕਰ ਦੀ ਕਰ।
ਗੋਇਆ ਇੱਕ ਹੋਸ ਪਰੇ ਕੀਤਾ, ਇਹਦਾ ਤੇਰੇ ਹਜੇ ਖਾਤੇ 'ਚ ਇੱਕ ਰੁਪਈਆ ਪਿਆ।
ਠੀਕ। ਠੀਕ, ਇੱਕ ਰੁਪਈਆ ਪਾ ਦੇ ਖਾਣ।
ਤੂੰ ਅੱਜ ਪਹਿਲਾਂ ਡੰਗਰਾਂ ਨੂੰ ਪ- ਪੱਠੇ ਪੁੱਠੇ ਪਾਏਗਾ ਫੇਰ ਹੀ ਆ।
ਪੱਠੇ ਖਾਣ ਭਰਾ, ਅੱਜ ਨਹੀਂ, ਅੱਜ ਮਰੇ ਪਏ ਆ।
ਮਰੇ ਪਏ ਕਿਉਂ?
ਅੱਜ ਦਿਹਾੜੀ ਲਾ ਕੇ ਆਇਆ ਤੇ ਮੈਂ ਉਹਨਾਂ ਨੇ ਕੱਢਤਾ ਮੈਨੂੰ। ਮੈਂ ਪੈਸੇ ਜ਼ਿਆਦੇ ਮੰਗ ਲਏ ਦਸ ਰੁਪਏ ਤੇ ਕਹਿੰਦੇ ਨਹੀਂ ਰੱਖਣਾ।
ਕਿਉਂ?
ਫਿਰ ਮੈਂ ਆਇਆ ਤੇਰੇ ਕੋਲ, ਮੈਂ ਤਾਂ ਤੇਰੇ ਕੋਲ।
ਅੱਛਾ। ਇਹ ਇੱਕ ਹਿਸਾਬ ਦੀ ਦੇਸੀ ਦਾਰੂ ਹੀ ਆ, ਭਾਵੇਂ ਉਹ ਬੋਤਲ 'ਚ ਪਾ ਕੇ ਭਾਵੇਂ ਘਰ ਨੂੰ ਲੈ ਜੀ।
ਉਹ ਨਹੀਂ ਨਹੀਂ ਯਾਰ, ਮੈਂ ਠੇਕੇ ਤੇ ਲੈਣੀ ਆ।
ਉਹ ਨਹੀਂ ਯਾਰ, ਇਹਨਾਂ ਦਾ ਸਵਾਦ ਅਲੱਗ ਆ, ਨਮਕੀਨਾ ਸਵਾਦ ਵਾ, ਇਹ ਨੀ ਕਦੀ ਮਿਲਦਾ, ਇਹ ਕੋਈ ਵਿਰਲਾ ਬੰਦਾ ਨਹੀਂ ਮਿਲਦਾ ਵਾ। ਮੈਂ ਯਾਰ ਤੈਨੂੰ ਇੱਕ ਚੀਜ਼ ਕਹਿਣੀ ਸੀ, ਚੰਗਾ ਭਲਾ ਤੂੰ ਬੰਦਾ ਵਾ, ਤੂੰ ਮੇਰੇ ਕੋਲ ਨੌਕਰੀ ਕੀ ਕਰਨ ਆਇਆ, ਲੈਣ ਕਾਤੋਂ ਆਇਆ?
ਹੂੰ। ਉਹ ਯਾਰ ਮੈਂ ਦਿਹਾੜੀਦਾਰ ਬੰਦਾ ਹੈਗਾ, ਮੈਂ ਪੈਸੇ ਕਮਾ ਕੇ ਜਾਣਾ ਸੀ ਘਰ ਤੇ ਘਰ ਦੀ ਕਹਿੰਦੀ ਪੈਸੇ, ਤੇ ਮੈਂ ਪੀ ਆਣਾ ਸੀ ਬਾਹਰ ਇੱਕ ਠੇਕੇ ਤੋਂ।
ਅੱਛਾ। ਆਹੋ।
ਤੇ ਉਹ ਕਹਿੰਦੀ ਪੈਸੇ, ਮੈਂ ਕਹਿੰਦਾ ਸੀ ਅੱਜ ਮਿਲੇ ਨੀ, ਤੇ ਮੈਂ ਕਹਿੰਦਾ ਸੀ ਮਹੀਨੇ ਬਾਅਦ ਮਿਲੇ। ਜਦੋਂ ਉਹਨੇ ਮਹੀਨੇ ਬਾਅਦ ਪੁੱਛਣਾ ਤੇ ਮੈਂ ਮਹੀਨੇ ਬਾਅਦ ਵੀ ਪੈਸੇ ਖਾ ਜਾਣੇ, ਸ਼ਰਾਬ ਪੀ ਕੇ ਪੀ ਜਾਣੀ, ਤੇ ਉਹਨੇ ਫਿਰ ਮੇਰੇ ਨਾਲ ਲੜਨਾ।
ਉਹ ਜਾ ਭਰਾ, ਤੂੰ ਇਹੋ ਜਿਹਾ ਬੰਦਾ ਵਾਂ, ਮੈਨੂੰ ਤੇ ਹੁਣ ਪਤਾ ਲੱਗਾ।
ਉਹ ਨਹੀਂ ਨਹੀਂ, ਛੱਡਤਾ ਛੱਡਤੀ ਸ਼ਰਾਬ ਛੱਡਤੀ ਆ।
ਛੱਡਤੀ, ਪੱਕੀ ਗੱਲ ਆ?
ਹਾਂ।
ਕੋਈ ਚਿੱਟਾ ਚੁੱਟਾ
ਇਹ ਨਾ ਹੈਗੇ।
ਉਹ ਜਾ ਭਰਾ ਹੋਣੀ।
ਓਏ ਨਾ ਇਹਦੇ ਤੈਨੂੰ ਮੈਂ ਹੁਣ ਦਸ ਰੁਪਏ ਪਾਇਆ, ਤੂੰ ਦਸ ਰੁਪਏ ਦਾ ਇੰਨਾ ਕੁ ਪਊਆ ਲੈ ਕੇ ਪੀ ਜੇ ਤੇ ਬਾਅਦ ਚ ਲੰਮਾ ਪਿਆ ਫਿਰ।
ਉਹ ਨਹੀਂ ਨਹੀਂ।
ਮੇਰੀ ਗੱਲ ਸੁਣ,
ਤੁਹਾਡਾ ਚੇਲਾ ਲੱਗਦਾ ਕੂਲੀ ਪਲਾਂਦਾ, ਬੋਲੀ ਬੜਾ ਮੋਟਾ ਇਹਦਾ।
ਹੱਟ ਲੱਗੀ ਮੇਰੇ ਏਦਾਂ ਨੀ ਕੋਈ ਚੇਲੇ ਬਣੇ।
ਇਹ ਕੂਲਿਪਾਂ ਭਰਾ, ਇਹਨੂੰ ਕਿਹਾ ਬਥੇਰਾ, ਮੈਂ ਕਿਹਾ ਇੰਨੀਆਂ ਕੂਲਿਪਾਂ ਨਾ ਲਾ, ਇੰਨੀਆਂ ਕੂਲਿਪਾਂ ਨਾ ਲਾ, ਬੁੱਲ ਬੁੱਲ ਦਾ ਤੇਰਾ ਪਹਾੜ ਬਣ ਜਾਣਾ ਵਾ।
ਹਾਂ ਹਾਂ।
ਇਹ ਕੁੜੀ ਆ ਵਾ ਇੱਕ ਦੀ ਪੰਜ ਤੇ ਪੰਜ ਤੱਕੀ ਜਾਂਦਾ, ਉੱਤੇ ਥੱਲੇ ਉੱਤੇ ਥੱਲੇ, ਮਿੱਸ ਪੂਜਾ ਬਣ ਗਏ ਇਹਦੇ ਬੁੱਲ।
ਯਾਰ ਤੂੰ ਏਦਾਂ ਇਹ ਤਾਂ ਤੂੰ ਏਦਾਂ ਲਾਨਾ ਜਿੱਦਾਂ ਸਰਾਣੇ ਹੁੰਦੇ ਆ।
ਸਰਾਣੇ ਹੀ ਆ। ਪਿੰਡ ਕਿਹੜਾ ਵਾ?
ਮੇਰਾ ਪਿੰਡ ਗੁਰਦਾਸਪੁਰ, ਡੇਰਾ ਬਾਬਾ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ, ਉੱਥੇ ਕਹਿੰਦੇ ਪਾਣੀ ਬੜਾ ਆਇਆ ਵਾ।
ਤਾਂ ਹੀ ਤੇ ਭਾਈ ਆਪਾਂ ਆਏ ਆ ਇੱਥੇ, ਆ ਮੈਨੂੰ ਪਤਾ ਲੱਗਾ ਤੁਹਾਡੇ।
ਉਹਦੇ ਤੇ ਭਰਾ ਬੱਸਾਂ ਵੀ ਨਹੀਂ ਚੱਲਣੀਆਂ, ਤੂੰ ਕਿੱਦਾਂ ਆ ਗਿਆ?
ਯਾਰ ਆਪਾਂ ਤੁਰ ਤੁਰ ਕੇ ਆ ਗਏ ਆ।
ਤੋਰ ਕੇ ਕੀ ਬੇੜੀ ਪਾ ਕੇ ਆ ਗਿਆ ਵਾ?
ਆਹੋ, ਤੇ ਮੈਨੂੰ ਪਤਾ ਲੱਗਾ ਤੁਹਾਡੇ ਕੰਮ ਬੜਾ ਚੱਲਦਾ ਤੇ ਮੈਂ ਇੱਧਰ ਆਇਆ ਫਿਰ।
ਹਾਂ, ਕੰਮ ਚੱਲਦਾ। ਹੁਣ ਮੇਰੀ ਗੱਲ ਸੁਣ ਲੈ, ਕੰਮ ਦੇ ਰੂਲ ਇਹ ਵੀ ਆ,
ਹਾਂਜੀ।
ਸਾਡੇ ਪਹਿਲੇ ਸਵੇਰੇ ਉੱਠਣਾ ਤੈਨੂੰ ਚਾਰ ਵਜੇ ਤੇ ਪੱਠੇ ਟਾਈਮ ਸਿਰ ਪੈਣੇ ਚਾਹੀਦੇ ਆ, ਤੇ ਬਾਅਦ ਜਣਾ ਜੇ ਮੈਂ ਵੇਖ ਲਿਆ ਪੰਜ ਵਜੇ ਪੱਠੇ ਪਏ ਤੇ ਤੈਨੂੰ ਉੱਥੇ ਜੁੱਤੀ ਖੜਕਣੀ ਆ।
ਠੀਕ ਹੈ ਸਰਦਾਰ ਜੀ। ਠੀਕ ਹੈ ਸਰਦਾਰ ਜੀ। ਹਾਂਜੀ। ਸਰਦਾਰ ਜੀ, ਉਹ ਡੇ- ਰੇੜਾ ਕਾਹਦਾ ਵਾ?
ਉਹ ਰੇੜਾ ਭਰਾ ਉਹ ਕੱਟਾ ਵੇਚਤਾ ਵਾ, ਉਹ ਮੇਰੇ ਬੁੱਢੇ ਨੇ ਨਿਸ਼ਾਨੀ ਰੱਖੀ ਆ।
ਉਹ ਸਾਡੇ ਉੱਥੇ ਡੇਰਾ ਬਾਬਾ ਨਾਨਕ ਕੱਟਾ ਵਿਕਣ ਦਿਆ, ਲਿਆ ਦਈਏ?
ਉਹ ਯਾਰ ਮੈਂ ਕੋ ਹੁਣ ਕੱਟਿਆਂ ਜੋਗੇ ਪੈਸੇ ਹੈ ਨਹੀਂ, ਤੂੰ ਪਤਾ ਕੀ ਕਰ, ਤੈਨੂੰ ਮੈਂ ਜੋੜਨਾ ਉਹਦੇ ਉੱਤੇ।
ਹਾਂਜੀ। ਉਹ ਨਹੀਂ ਨਹੀਂ, ਕੱਟਾ ਸਾਡੇ ਕੋਲ ਹੈਗਾ ਵਾ, ਉਧਾਰ ਕਰ ਲਾਂਗੇ।
ਐਵੇਂ ਮੈਨੂੰ ਨੀ ਪਤਾ, ਮੈਂ ਤੈਨੂੰ ਕੱਟਾ ਬਣਾਉਣਾ ਤੇ ਤੇਰੇ ਮੈਂ ਸੋਟੇ ਮਾਰ ਮਾਰ ਤੈਨੂੰ ਪੈਲੀ 'ਚ ਖੜਿਆ ਕਰਨਾ।
ਸਰਦਾਰ ਜੀ, ਉਧਾਰ ਕਰ ਲਾਂਗੇ।
ਹੁਣ ਤੂੰ ਕੰਮ ਕਹਿ ਤਾ ਨਾ, ਹੁਣ ਤੈਨੂੰ ਇਹੀ ਕੰਮ ਦੇਣਾ ਮੈਂ।
ਅੱਛਾ, ਤੇ ਪੈਸੇ ਵੀ ਜ਼ਿਆਦਾ ਲੱਗਣੇ ਹੀ ਆ।
ਆਹੋ ਭਰਾ, ਉਹ ਪੈਸੇ ਜਿੰਨੇ ਮਰਜ਼ੀ ਲੈ ਲਾ, ਮੈਨੂੰ ਨੀ ਪਤਾ।
ਭਾਜੀ ਇਹ ਤੇ ਦੱਸ ਦੋ ਪੱਠੇ ਕਿੱਥੋਂ ਲਿਆਣੇ ਜੇ ਇਹਨੂੰ?
ਦਸ ਹਜ਼ਾਰ ਦਾ ਕੰਮ ਮੁਕਾਈ
ਹੈਂ ਪੱਠੇ ਯਾਰ ਆ ਹੁਣ ਇੰਨਾ ਪਾਣੀ ਆ ਉਧਰਲੇ ਵੱਡੇ, ਉਹਦੇ ਬੇੜੀ ਪਾ ਕੇ ਇਹਨੂੰ ਜਾਣਾ ਪੈਣਾ।
ਪੱਠੇ ਕਿੱਥੋਂ ਲਿਆਣੇ ਇਹ ਤੇ ਦੱਸ ਦੋ ਮੈਨੂੰ।
ਸਾਨੂੰ ਕੀ ਇਹਦੀ ਸਿਰਦਰਦੀ, ਇਹ ਸਾਡੇ ਕੋਲ ਕੰਮ ਲੈਣਾ, ਆਪਾਂ ਉਹਨਾਂ ਇਹਦੇ ਕੋਲ ਗਏ ਆ।
ਤੇ ਸਰਦਾਰ ਜੀ, ਦਸ ਹਜ਼ਾਰ ਰੁਪਇਆ ਉੱਕਾ ਮੁੱਕਾ ਵਾ।
ਦਸ ਹਜ਼ਾਰ ਵਿੱਚ ਸ਼ਕਲ ਵੇਖੀ ਆਪਣੀ, ਯਾਦ ਹੈ ਇਹ ਕੋਈ ਕਿਸ਼ਤੀ 'ਚ ਜਾਣਾ ਤੇ ਕਿਸ਼ਤੀ ਭਰਾ ਮੈਂ ਹੀ ਲੈ ਕੇ ਦੇਣੀ ਆ ਉਹਦੇ।
ਹਾਂਜੀ, ਤੇ ਯਾਰ ਮੈਂ ਕਿਸ਼ਤੀ 'ਚ ਜਾਣਾ ਵਾ ਪੱਠੇ ਲੈਣ। ਤੂੰ ਲਿਆ ਕੇ ਦੇ ਪੈਸੇ, ਲਿਆ ਕੇ ਦੇ ਪੈਸੇ ਤੇ ਮੈਂ ਲੈਣੇ ਆ।
ਉਹ ਭਗਵੰਤ ਮਾਨ ਨੇ ਥੋੜਾ ਨਾ ਲੈ ਕੇ ਦੇਣੀ, ਉਹੀ ਗੱਲਾਂ ਯਾਰ ਤੇਰੀਆਂ।
ਭਗਵੰਤ ਮਾਨ ਦੇ ਉਹ ਖਾ ਖਾਈ ਜਾਂਦਾ ਵਾ ਤੇ ਸਾਨੂੰ ਕੁੱਖ ਦਿੰਦਾ ਨੀ ਆ। ਉਹਨੂੰ ਕਹ ਸੇਵਾ ਸੂਵਾ ਕਰ ਕੋਈ ਕਿਸ਼ਤੀਆਂ ਕੁਸ਼ਤੀਆਂ ਦੇ ਇੱਧਰ।
ਉਹ ਯਾਰ ਉਹ ਭਰਾ ਗੱਲਾਂ ਜੋਗੇ ਨੇ, ਉਹਨਾਂ ਨੇ ਨੀ ਕੁਛ ਕਰਨਾ।
ਅੱਛਾ।
ਉਹ ਚੰਗਾ ਇਹਦੇ ਜਹਾਜ਼ ਇੱਕ ਸਾਡੇ ਵਰਗਿਆਂ ਜਹਾਜ਼ ਦੇ ਦੇ, ਆਪਾਂ ਇੱਥੋਂ ਉੱਡ ਕੇ ਫੁਰਰ ਉੱਡ ਕੇ ਸਿੱਧਾ ਪੈਰੀ 'ਚ ਜਾ ਕੇ ਲੈਂਡ ਹੋਈਏ ਤੇ ਯਾਰ ਪੱਠਿਆਂ ਦੀ ਪੰਡ ਵੱਢੀਏ, ਨਾਲੇ ਜਹਾਜ਼ ਦੇ ਫਰਾਂ ਨਾਲ ਕੁਤਰ ਕੇ ਬੇਲ ਸੁੱਟ ਦਈਏ।
ਅੱਛਾ, ਏਦਾਂ ਤੁਹਾਡੇ ਨਾਲ ਹੋਣਾ ਹੋ ਜਾਊਗਾ।
ਆਹੋ, ਕੋਈ ਨੀ ਉਹ ਭਰਾਵਾ ਇੱਧਰ ਹੋ ਜਾ, ਹੁਣ ਤੇਰੇ ਤੇ ਗੋਹਾ ਕਰਨ ਦੀ ਓ।
ਉਹ ਤੇਰੀ ਹੋਰ। ਅੱਛਾ,
ਆ ਪੁੱਤ ਤੂੰ ਵੇਖ ਲਾ, ਉਹ ਫੱਟੀ ਤੇ ਹੱਗਤਾ ਯਾਰ, ਫੱਟੀ ਤੇ ਚੱਕ ਦੇ, ਤੂੰ ਕੰਮ ਕਾਹਤੋਂ ਕਰਨਾ ਆ ਇੱਧਰ? ਤੇਰੇ ਮੂੰਹ ਤੇ ਹੱਗਤਾ ਨਾ, ਹੁਣ ਚੱਕਣਾ ਇਹੀ ਪੈਣਾ ਤੈਨੂੰ ਵੀਰ।
ਚੱਕ ਦਿਆਂਗੇ ਯਾਰ, ਪੈਸੇ ਵੀ ਉਹਨੇ ਚੱਕਣੇ ਆ।
ਉਹ ਭਰਾ, ਇਹ ਸਵਾਗਤ ਕਰਦੀ ਜਿਹੜਾ ਸਾਡੀ ਹਵੇਲੀ ਕੋਈ ਆਉਂਦਾ ਨਾ, ਉਹਦਾ ਸਵਾਗਤ ਕਰਦੀ ਐ ਇਹ।
ਹਾਂ ਹਾਂ।
ਇਹਨੂੰ ਫੁੱਲ ਥੋੜਾ ਸੁੱਟਣੇ ਆ।
ਅੱਛਾ। ਅੱਛਾ।
ਵੇਖੀ ਕਿਤੇ ਭਰਾ, ਸਵੇਰੇ ਪੱਠੇ ਜਦੋਂ ਪਾਉਂਦਾ ਇਹਦੀ ਇਹਦੇ ਵੱਲ ਖਿਆਲ ਰੱਖੀ।
ਭਰਾ, ਘਰ ਸਾਡੇ ਛੋਟੇ ਛੋਟੇ ਨਿਆਣੇ ਆ ਭਰਾ, ਇਹ ਸਾਨੂੰ ਚੁੱਕ ਹੀ ਨਾ ਦੇ ਅੱਜ ਹੀ।
ਉਹ ਇਹਨੇ ਸਿੰਘ ਉਹ ਭਰਾ, ਇਹਦੇ ਸਿੰਗ ਦੇ ਕੇ ਤੈਨੂੰ ਉੱਤੇ ਚੱਕ ਦੇਣਾ ਈ ਓ।
ਅੱਛਾ, ਉਹ ਤੇਰੀ ਉਹ ਭਰਾ।
ਉਹ ਉਹ ਭਰਾ, ਪਿੱਛੇ ਚੱਲ ਜਾ ਐਵੇਂ ਕੱਲ ਦੇ ਦਿਨ ਫਿਰ ਇੱਥੇ ਵੜੇਗਾ ਨੀ ਹਵੇਲੀ।
ਉਹ ਨਹੀਂ ਉਹ ਭਰਾ। ਭਰਾ, ਇੱਧਰ ਵਾਲੀਆਂ ਮੱਝਾਂ ਦਾ ਕੰਮ ਕਰਦੇ ਨਾ ਮੈਂ, ਇੱਧਰ ਰਹਿਣ ਦੇ ਤੂੰ।
ਆ ਜਿਹੜੀ ਮੱਝ ਆ ਮੇਰੀ ਫੇਵਰੇਟ ਮੱਝ, ਇਹਨੂੰ ਕਹ ਪੂਰਾ ਚਾਰਾ ਟਾਈਮ ਸਿਰ ਹੋਣਾ ਚਾਹੀਦਾ ਵਾ।
ਪੈਸੇ ਪੈਸੇ ਦੋ ਸੌ ਰੁਪਇਆ ਦੇ ਦੇ। ਪੂਰਾ ਹੋਊਗਾ, ਪੈਂਦੀ ਤਾਂ ਨਹੀਂ ਆ?
ਇਹ ਨੀ ਪੈਂਦੀ, ਇਹ ਮੇਰੀ ਸ਼ਰੀਫ ਵਾ ਵੇਖਦੀ।
ਅੱਛਾ, ਤੇ ਉਹ ਤਗੜੀ ਬੜੀ, ਕੀ ਗੱਲ ਆ, ਸੂਣ ਵਾਲੀ ਆ?
ਤਗੜੀ ਔਰ ਭਰਾ ਨੂੰ ਆਪਾਂ ਉਹ ਥੋੜਾ ਪ੍ਰੋਟੀਨ ਥੋੜਾ ਪਿਲਾਇਆ ਵਾ, ਸੂਣ ਵਾਲੀ ਆ।
ਅੱਛਾ, ਮਤਲਬ ਮੈਨੂੰ ਲੱਗ ਮੈਨੂੰ ਲੱਗਿਆ ਜਿਮ ਵਾਲਾ ਪ੍ਰੋਟੀਨ ਖਵਾਇਆ ਵਾ ਤੇ ਡੰਡ ਡੁੰਡ ਮਾਰਦੀ ਆ।
ਹੋਰ ਕੀ ਇਹੋ ਜਿਹੀਆਂ ਗੱਲਾਂ ਕਰਦਾ। ਉਹ ਭਰਾ, ਇਹ ਵੀ ਮੰਨ ਪੈਂਦੀ, ਧਿਆਨ ਨਾਲ ਭਰਾ, ਬੂਥਾ ਤੇਰਾ ਮਰੁੰਡੇ ਵਰਗਾ ਕਰ ਦੇਣਾ ਬਾਅਦ ਚ ਨਾ ਕਹੀਂ ਮੈਨੂੰ।
ਅੱਛਾ ਅੱਛਾ। ਹਾਂ।
ਆਹੋ, ਮੇਰੀ ਪਿਆਰੀ ਮੱਝ ਵਾ ਇਹ।
ਚੱਲ ਤੂੰ ਇੱਧਰ ਓਏ।
ਆ ਹੁਣ ਤੈਨੂੰ ਅੰਦਰ ਦਿਖਾਉਣਾ ਵਾ।
ਲਾਇਆ ਆਇਆ।
ਇੱਕ ਇੱਕ ਮੱਝ ਦੀ ਤੈਨੂੰ ਮੈਂ ਇਨਫੋਰਮੇਸ਼ਨ ਦਿੰਨਾ ਵਾ।
ਠੀਕ।
ਇਹ ਸਾਡੀ ਨੋਨੀ ਆ, ਬਹੁਤ ਪਿਆਰੀ ਕੱਟੀ ਮੇਰੀ।
ਅੱਛਾ, ਨੋਨੀ। ਪੈਂਦੀ ਆ?
ਮੈਂ ਲਾਡ ਕਰਦਾ ਯਾਰ, ਇਹ ਨੀ ਪੈਂਦੀਆਂ, ਇਹ ਮੇਰੇ ਹੱਥਾਂ ਦੀਆਂ ਪਾਲੀਆਂ ਵਾ।
ਅੱਛਾ।
ਇਹਨੂੰ ਸਾਂਭਣੀ ਤੂੰ, ਸਾਂਭਣੀ ਪਿਆਰ ਨਾਲ ਸਾਂਭਣੀ।
ਸਾਂਭ ਲਾਂਗੇ ਜੀ। ਠੀਕ ਹੈ ਜੀ।
ਤੇ ਆਹ ਵਾ ਸਾਡੀ ਆ ਝੋਟੀ ਆ, ਪੱਠੇ ਬੜੇ ਘੱਟ ਖਾਂਦੀ, ਇਹਨੂੰ ਹਿਸਾਬ ਨਾਲ ਪਾਉਣੇ ਆ।
ਚਲੋ। ਠੀਕ ਆ।
ਜਿਹੜਾ ਤੂੰ ਤ- ਤਮਾਕੂ ਲਾਉਣਾ ਨਾ ਛੋਟਾ ਛੋਟਾ, ਐ ਬੁੱਲਾਂ ਦਿੰਨਾ, ਓਦਾਂ ਨੂੰ ਦੇਣੇ ਥੋੜੇ ਥੋੜੇ ਪੱਠੇ।
ਹੂੰ। ਥੋੜਾ ਥੋੜਾ ਹੀ?
ਆਹੋ।
ਪੂਰਾ ਪੈਕਟ ਨਹੀਂ?
ਉਹ ਯਾਰ, ਇਹ ਉਹਦੇ ਪਿੱਛਾ ਮਾਰ ਜਾਂਦੀ ਆ, ਬਿਮਾਰ ਬਿਮਾਰ ਵੀ ਹੈਗੀ ਆ।
ਚਲ ਠੀਕ ਹੈ, ਠੀਕ ਹੈ।